ਹੋ ਜੀ ਹੈ ਅੱਜ ਤੋਂ 8-10 7-8 ਸਾਲ ਪਹਿਲਾਂ ਇਹਨਾਂ ਦੇ ਆਪਣੇ ਕਰਨਜੀਤ ਸਿੰਘ ਦੀ ਬੇਟੀ ਤੇ ਕਲਵਿੰਦਰ ਸਿੰਘ ਦੇ ਬੇਟੇ ਨੇ ਆਪਸ ਵਿੱਚ ਵਿਆਹ ਕਰਾ ਲਿਆ ਸੀਗਾ ਉਹ ਕਾਫੀ ਟਾਈਮ ਤੋਂ ਜਿਹੜੇ ਬਾਹਰ ਰਹ ਰਹੇ ਸੀਗੇ ਹੁਣ 4-5 ਮਹੀਨੇ ਤੋਂ ਲਗਾਤਾਰ ਇੱਥੇ ਰਹਿਣੇ ਇਹ ਜਦੋਂ ਵੀ ਜਣੀ ਲੰਘਦੇ ਨੇ ਗੁੜੀਆਂ ਜਾਣ ਜਾਣ ਕੇ ਅੱਗੇ ਆਉਂਦੀਆਂ ਇਹਨਾਂ ਦੀ ਇਹਨਾਂ ਨੂੰ ਇਹ ਪਰੇਸ਼ਾਨੀਆਂ ਪਹਿਲਾਂ ਚਲੋ ਕੋਈ ਕਿਸੇ ਤਰ੍ਹਾਂ ਦੀ ਵੀ ਰੰਜਸਬਾ ਜੀ ਨਹੀਂ ਸੀਗੀ ਜਦੋਂ ਉਹ ਬੇਟੀ ਉਹ ਅੱਗੇ ਹੋ ਕੇ ਕਹਿੰਦੀ ਮੈਨੂੰ ਕੌਣ ਆ ਕੱਢਣ ਵਾਲਾ ਵੀ ਮੈਨੂੰ ਕੱਢ ਕੇ ਦਿਖਾਓ ਇਹਨਾਂ ਨਾਲ ਜਣੀ ਬਦੀਕੀ ਕਰਦੀ ਆ ਉਹ ਹਰ ਪੱਖ ਤੋਂ ਉਹ ਗੁੜੀਆਂ ਮੁੰਡੇ ਦੇ ਬਾਪ ਨਾਲ ਵੀ ਅਸੀਂ ਗੱਲਬਾਤ ਕੀਤੀ ਅੱਜ ਤੋਂ 10-15 ਸਾਲ ਪਹਿਲਾਂ ਚੌਂਕੀ ਤੇ ਵੀ ਬੁਲਾਇਆ ਸੀਗਾ ਉਹ ਕਹਿੰਦਾ ਜੀ ਮੈਂ ਇਹਨਾਂ ਦਾ ਪ੍ਰਬੰਧ ਕਰ ਦੂੰ ਸਾਡ ਤੇ ਕਰ ਦੂੰਗਾ 20 ਤਰੀਕ ਤੱਕ ਉਹਨੇ 20 ਤਰੀਕ ਤੱਕ ਦਾ ਸਮਾਂ ਲੈ ਸੀਗਾ ਉਹ 30 ਤਰੀਕ ਦਾ ਸਮਾਂ ਲੈਣ ਦੇ ਬਾਵਜੂਦ ਵੀ ਉਹਨੇ ਬਾਹਰ ਕਿਤੇ ਸੈਟਿੰਗ ਕਰਨ ਦੀ ਬਜਾਏ ਇਹਨਾਂ ਤੇ ਹਰਾਸਮੈਂਟ ਦਾ ਮੇਰਾ ਖਿਆਲਾ ਸ਼ਾਹਦ ਕੇਸ ਕਰਤਾ ਕਿ ਕਹਿੰਦੇ ਨੇ ਕਿ ਸਾਨੂੰ ਸੱਮਣ ਆਗੇ ਸੁਣੋ ਸਾਡੀ ਪਿੰਡ ਦੀ ਹੁਣ ਜਿਹੜਾ ਅੱਜ ਦਾ ਇਕੱਠ ਹੋਇਆ ਇਹ ਇਸੇ ਕਰਕੇ ਹੋਇਆ ਵੀ ਉਹਦਾ ਸੋਸ਼ਲ ਬਾਈਕਾਟ ਕੀਤਾ ਜਾਵੇ ਪਿੰਡ ਤੋਂ ਮਾ ਤਾਂ ਮੇਰੇ ਕੋਲੇ ਕੋਈ ਅਥੋਰਟੀ ਆ ਵੀ ਹਾਂ ਮੈਂ ਉਹਨੂੰ ਪਿੰਡ ਤੋਂ ਬਾਹਰ ਕੱਢ ਸਕਾਂ ਆ ਇਹ ਪਬਲਿਕ ਬਾਈਕਾਟ ਅਸੀਂ ਜਿਵੇਂ ਸਾਡਾ ਸਮਾਜ ਆ ਪਿੰਡ ਦਾ ਸਾਰਾ ਉਹਦਾ ਸੋਸ਼ਲ ਬਾਈਕਾਟ ਕਰੂਗਾ ਕਿਸੇ ਤਰ੍ਹਾਂ ਦੀ ਉਹਦੇ ਨਾਲ ਪਰਿਵਾਰ ਨਾਲ ਸੰਜਲੀ ਰੱਖੂਗਾ ਇਸੇ ਵਾਸਤੇ ਅਸੀਂ ਜਿਹੜਾ ਅੱਜ ਦਾ ਇਕੱਠ ਆ ਇਸ ਕਰਕੇ ਰੱਖਿਆ ਸੀ ਕਿਉਂਕਿ ਇਸ ਲਈ ਹੈ ਕੱਲ ਨੂੰ ਹੋਰ ਬੱਚਿਆਂ ਤੇ ਵੀ ਅਸਰ ਪੈਂਦਾ ਬਾਈਕਟ ਤਾਂ ਕਰ ਰਿਹਾ ਕਾਨੂੰਨ ਜੇ ਉਹਦਾ ਬਾਈਕਟ ਕਰਾਂਗੇ ਪਰਿਵਾਰ ਦਾ ਤਾਂ ਦੂਜੇ ਬੱਚਿਆਂ ਨੂੰ ਸੇਧ ਮਿਲੂਗੀ ਵੀ ਹਾਂ ਕੱਲ ਨੂੰ ਸਾਡੇ ਮਾਂ-ਬਾਪ ਨਾਲ ਵੀ ਇਹ ਹੋਊਗਾ ਸਾਡੇ ਨਾਲ ਵੀ ਇਹ ਹੋਊਗਾ ਬਾਈਕਟ ਕਰਨ ਦਾ ਮੇਨ ਕਾਰਨ ਇਹੀ ਆ ਕਿਉਂਕਿ ਹੋਰ ਬੱਚਿਆਂ ਨੂੰ ਸੇਧ ਮਿਲੂ ਜੋ ਉਹਨਾਂ ਨੂੰ ਦੇਖ ਕੇ ਹੋਰ ਬੱਚੇ ਉਤਸ਼ਾਹਤ ਹੁੰਦੇ ਨੇ ਵੀ ਇਹਦਾ ਕੀ ਬਗਾਲ ਲਿਆ ਇਹ ਵੀ ਦਰਤੇ ਰਹੀ ਐ ਅਸੇ ਨੇ ਮੇਨ ਕਾਰਨ ਇਹੀ ਆ ਉਹ ਹੋਰ ਤਾਂ ਇਹੀ ਆ ਜੀ ਇਹ ਜਦੋਂ ਜਾਣਦੇ ਨੇ ਦਰਸ਼ਕ ਦਾਰਾ ਉਹ ਮੇਨ ਰਸਤਾ ਇਹੀ ਆ ਇਹਨਾਂ ਦਾ ਲੰਘਣ ਦਾ ਉਹੀ ਪ੍ਰੋਬਲਮ ਆ ਕੱਲ ਨੂੰ ਰੱਬ ਨਾ ਕਰੇ ਖੁਦ ਦਾ ਖਾਸਤਾ ਕੋਈ ਲੜਾਈ ਝਗੜਾ ਹੋ ਜਾਏ ਕੋਈ ਕਿਸੇ ਤਰ੍ਹਾਂ ਦਾ ਵੀ ਨੁਕਸਾਨ ਹੋ ਸਕਦਾ ਯਾਨੀ ਮਲੀ ਨੁਕਸਾਨ ਹੋ ਜਾਵੇ ਇਸ ਕਰਕੇ ਅਸੀਂ ਜਿਹੜਾ ਜਿਹੜਾ ਕੱਚ ਸੀਗਾ ਇਹ ਰੱਖਿਆ ਸੀਗਾ ਉਹਨਾਂ ਨੂੰ ਆਪਣੇ ਤੌਰ ਤੇ ਪਹਿਲਾਂ ਵੀ ਬੇਨਤੀ ਕਰ ਚੁੱਕਿਆ ਮੈਂ ਤੇ ਹੁਣ ਵੀ ਸਾਡੀ ਪੂਰੀ ਪੰਚਾਇਤ ਇੱਕ ਵਾਰੀ ਉਸ ਨੂੰ ਬੇਨਤੀ ਕਰੂਗੀ ਵੀ ਜੇ ਉਸੇ ਸਾਡੇ ਤੇ ਰਹਿ ਲੈਣਾ ਕੋਈ ਲੜਾਈ ਝਗੜਾ ਪਰਿਵਾਰ ਚ ਜਿਹੜੀ ਕਿਸੇ ਤਰ੍ਹਾਂ ਦੀ ਤੋਂ ਹਾਂ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਰਹੇ ਕੋਈ ਝਗੜਾ ਨਾ ਹੋਵੇ ਇਹ ਬੇਨਤੀ ਹੁਣ ਅਸੀਂ ਦੁਬਾਰਾ ਵੀ ਉਹਨਾਂ ਨੂੰ ਪਰਿਵਾਰ ਨੂੰ ਕਰਾਂ ਜੀ ਕਿ ਮੈਂ ਗਲਵੱਟੀ ਪਿੰਡ ਦਾ ਕਮਜੀ ਸਾਹਿਬ ਦਾ ਸਰਪੰਚ ਇਹ ਕਾਜ ਤੋਂ ਕਾਫੀ ਦੇ ਸਾਲ ਕੇ ਹੀ ਸਾਲ ਪਹਿਲਾਂ ਐਸੇ ਪਰਿਵਾਰ ਦੋ ਇਕੱਠੇ ਰਹਿੰਦੇ ਨੇ ਇੱਕ ਦੂਜੇ ਦੇ ਇਤੋ ਜੀ ਜੁੜਾ ਹੋਤ ਗਲੀ ਚ ਰਹਿੰਦੇ ਨੇ ਇੱਕੋ ਹੀ ਨਾਲ ਨਾਲ ਕੰਡਾ ਦਾ ਕੰਡਾ ਇਹਨਾਂ ਦੀ ਹੈਗੀ ਆ ਉਹ ਚਲੋ ਆਪਸ ਵਿੱਚ ਬੱਚਾ ਨੇ ਵਿਆਹ ਕਰਾ ਲਿਆ ਕੁੜੀ ਹੁੰਦੇ ਨੇ ਇਹਨਾਂ ਨੇ ਚਲੋ ਸਾਰਿਆਂ ਨੇ ਸੱਚੇ ਹੋ ਕੇ ਪਿੰਡ ਵਾਲਿਆਂ ਨੇ ਵੀ ਸਮਝਾਤਾ ਵੀ ਚਲੋ ਜੋ ਇਹਨਾਂ ਨੂੰ ਬੱਚਾ ਨੇ ਗਲਤੀ ਕਰ ਲਈ ਸੋ ਕਰ ਲਈ ਚਲੋ ਇਹਨਾਂ ਨੂੰ ਪਿਆਦ ਕਰ ਦਿਓ ਉੱਥੇ ਇਹੀ ਮਤਾ ਪਾਇਆ ਗਿਆ ਸੀ ਪਿੰਡ ਦਾ ਵੀ ਇਹਨਾਂ ਦੀ ਲਿਖਤ ਵੀ ਇਹੀ ਹੋਈ ਸੀ ਵੀ ਵਿਆਹ ਕਰ ਲਿਆ ਇਹ ਧੂਰੀ ਇਹਨਾਂ ਨੇ ਲਿਖਤ ਹੋਈ ਸੀ ਕੋਈ ਪਸੰਦ ਕਰਾਇਆ ਐ ਐਗਰੀਮੈਂਟ ਲਿਖਾਇਆ ਹੈ ਨਾ ਐਗਰੀਮੈਂਟ ਲਿਖਾਇਆ ਸੀ ਇਹਨਾਂ ਨੇ ਪ੍ਰਾਈਵੇਟ ਤੌਰ ਤੇ ਆਪ ਦਾ ਵੀ ਇਹ ਪਿੰਡ 'ਚ ਨਹੀਂ ਰਹਿਣਗੇ ਵੀ ਇਹ ਮੈਂ ਇਹਨਾਂ ਦਾ ਇੰਤਜ਼ਾਮ ਕਿਤੇ ਵੀ ਮਰਜ਼ੀ ਕਰਾਂ ਵੀ ਇਹ ਮੈਂ ਪਿੰਡ 'ਚ ਨਹੀਂ ਰਹੂੰਗਾ ਇਹ ਰਹਿੰਦੇ ਨਹੀਂ ਸਕੇ ਹੁਣ ਉਹ ਹੁਣ 6 ਮਹੀਨੇ ਤੋਂ ਕਹਿੰਦੇ ਲਗਾਤਾਰ ਪਿੰਡ 'ਚ ਹੀ ਰਹਿ ਰਹੇ ਨੇ ਇਹਨਾਂ ਨੇ ਰੋਕਿਆ ਵੀ ਉਹਨਾਂ ਨੂੰ ਵੀ ਬੇਹਿੰਤੀ ਵੀ ਕਰੀ ਭਾਈ ਤੁਸੀਂ ਇਹ ਕੰਮ ਨਾ ਕਰੋ ਇਹ ਬੇਹਿੰਤੀ ਕਰੀ ਇਹ ਪਰਿਵਾਰ ਨੇ ਕੁੜੀ ਵਾਲਿਆਂ ਨੇ ਹਾਂਜੀ ਫਿਰ ਚੌਕੀ 'ਚ ਵੀ ਗੱਲ ਹੋਈ ਆ ਚੌਕੀ 'ਚ ਵੀ ਉਹਨੇ ਇਹੀ ਗੱਲ ਕਹੀ ਆ ਵੀ ਮੈਂ 15 ਦਿਨ ਦੇ ਕਿ ਕਿ ਆਪਦੇ ਬੱਚੇ ਦਾ ਇੰਤਜ਼ਾਮ ਕਰ ਦੂ ਕਿਤੇ ਮੁਆਫੀ ਕਰਦਾ ਮੈਨੂੰ 15 ਦਿਨ ਦਾ ਟਾਈਮ ਦੋ ਹਾਂਜੀ ਹਾਂ ਉਹ ਇੱਕ ਲੜਕੇ ਦੇ ਬਾਪ ਨੇ ਉਹ ਲੜਕੇ ਦੇ ਬਾਪ ਨੇ ਉਹ ਤੋਂ ਕਰਨ ਦੀ ਬਜਾਏ ਹੁਣ ਇਹਨਾਂ ਦੇ ਉਲਟਾ ਕੇਸ ਕਰਤਾ ਕੋਰਟ ਤੇ ਕੇਸ ਕਰਦੇ ਇਹਨਾਂ ਨੂੰ ਸੰਮਣ ਭੇਜਦੇ ਨੇ ਗੱਲ ਤਾਂ ਇਹ ਆ ਵੀ ਅੱਜ ਇਹੀ ਪਿੰਡ ਵਾਲੇ ਨੇ ਤਕਲੀਫ ਮੰਨੀ ਸਾਰੇ ਪਿੰਡ ਦੀ ਮੰਨੀਆਂ ਤਕਲੀਫ ਇਸ ਗੱਲ ਦੀ ਵੀ ਇਹ ਤਾਂ ਤੁਸੀਂ ਟਕਾਇਆ ਕਰਨਾ ਨਹੀਂ ਕਿ ਪਾਸੇ ਟਕਾਣਾ ਨਾ ਕਰੋ ਲੋਕਾਂ ਨਾਲ ਜਦੋਂ ਠੀਕ ਹੈ ਪਰਿਵਾਰ ਦੇ ਬੱਚਿਆਂ ਨੇ ਕਰ ਲੀਆਂ ਗਲਤੀਆਂ ਹੋ ਗਈਆਂ ਕੋਈ ਗੱਲ ਨਹੀਂ ਇਹ ਤਾਂ ਚੱਲਦੀਆਂ ਆਜ਼ਾਦੀਆਂ ਨੇ ਬੱਚਿਆਂ ਨੂੰ ਸਭ ਨੂੰ ਪਤਾ ਵੀ ਸਾਰਿਆਂ ਪਤਾ ਵੀ ਬੱਚਿਆਂ ਨੂੰ ਆਜ਼ਾਦੀਆਂ ਨੇ ਅੱਜ ਕੱਲ ਨ ਪਰ ਹੋ ਸਕਦੇ ਐਸੀ ਗੱਲ ਨੂੰ ਨਾ ਪਰ ਜ਼ਬਰਦਸਤੀ ਕਰ ਸਕਦੇ ਆ ਲੱਗਦਾ ਵੀ ਹੁਣ ਤਾਂ ਅਸੀਂ ਇਹੀ ਮਤਾ ਪਾਸ ਕੀਤਾ ਵੀ ਅਸੀਂ ਉਹਨਾਂ ਨਾਲ ਪਰਿਵਾਰਕ ਸਾਂਝ ਨਹੀਂ ਰੱਖਾਂਗੇ ਕੋਈ ਵੀ ਉਹਨਾਂ ਨਾਲ ਬਾਈ ਸੋਸ਼ਲ ਬਾਈਟਟ ਕੀਤਾ ਜਾਊਗਾ ਅਗਰ ਜਿਉਂ ਪਿੰਡ ਨਾਲ ਸਹਿਮਤ ਨਹੀਂ ਹੋਣੇ ਤੇ ਨਹੀਂ ਪਿੰਡ ਨਾਲ ਰਲ ਕੇ ਰਹਿਣ ਜੇ ਅਸੀਂ ਉਹਦੇ ਮਾਪੇ ਨੂੰ ਤਾਂ ਨਹੀਂ ਕਹਦੇ ਵੀ ਤੁਸੀਂ ਜਾਓ ਪਿੰਡ ਛੱਡ ਕੇ ਹਾਂ ਉਹਨਾਂ ਦੇ ਮਾਪੇ ਇੱਥੇ ਰਹਿਣ ਕੋਈ ਜ਼ਰੂਰ ਨਹੀਂ ਹੈ ਉਹ ਬੱਚਿਆਂ ਨੂੰ ਆਪਦੇ ਨੂੰ ਕਿਤੇ ਸਾਈਡ ਤੇ ਕਰ ਦੇਣਾ ਕਿਉਂਕਿ ਉਹ ਇਹਨਾਂ ਦੇ ਵੀ ਰੋਜ਼ ਦੀ ਰੋਜ਼ ਅੱਖਾਂ ਮੂਰੀ ਲੱਗਦੇ ਨੇ ਸਾਹਮਣੇ ਹੁੰਦੇ ਨੇ ਤਕਲੀਫ ਹਟਾ ਹੁੰਦੀ ਹੈ ਜੀ ਮਾਪੇ ਨੂੰ ਕਰਦੇ ਨੇ ਛੇੜਖਾਨੀਆਂ ਵੀ ਕਰਦੇ ਨੇ ਥ ਹਾਂਜੀ ਪੁੱਠੀ ਸਿੱਧੀ ਬੋਲਦੀ ਆ ਲੜਕੀ ਉਹ ਜਿਹੜੀ ਇਹਨਾਂ ਦੀ ਕੁੜੀ ਆ ਉਹੀ ਜਿਆਦਾ ਪੁੱਠਾ ਸਿੱਧਾ ਬੋਲਦੀ ਆ ਜੀ ਅੱਜ ਤੱਕ ਤਕਲੀਫ ਤਾਂ ਹੈਗੀ ਆ ਨਾ ਪਰਵਾਹ ਨੂੰ ਚ ਤਕਲੀਫ ਆ ਤਾਂ ਹੀ ਰੋੜਾ ਪੈ ਗਿਆ ਲਈ ਜੇ ਨਾ ਤਕਲੀਫ ਹੋਵੇ ਫੇਰ ਬੱਠੇ ਸੀ ਬੱਠੇ ਸੀ ਕੋਈ ਗੱਲ ਨਹੀਂ ਬੇਟਾ ਤਾਂ ਤੇਹੀ ਫੈਸਲਾ ਹੈ ਵੀ ਅਸੀਂ ਭਾਈ ਉਹਨਾਂ ਨੂੰ ਬੇਨਤੀ ਕਰਾਂਗੇ ਪੰਚਾਇਤ ਪੰਚਾਇਤ ਜਾਉ ਸਾਡੀ ਉਹ ਭਾਈ ਤੁਸੀਂ ਉਹਨੂੰ ਸਾਈਡ ਤੇ ਕਰ ਦਿਓ ਕਿਤੇ ਵੀ ਕਿਤੇ ਬਿਠਾ ਲਓ ਕੋਈ ਗੱਲ ਨਹੀਂ ਜਿੱਥੇ ਵੀ ਬੈਠਣਾ ਚਾਹਣ ਬੈਠ ਜਾਣਾ ਗਲਵੱਟੀ ਤੋਂ ਬਾਅਦ ਜਿੱਥੇ ਮਰਜੀ ਬੈਠ ਜਾਂਦਾ ਨੂੰ ਕੋਈ ਇਤਰਾਜ਼ ਨਹੀਂ ਸਾਡੇ ਵੱਲੋਂ ਪਰਿਵਾਰ ਵੱਲੋਂ ਕੋਈ ਉਹਨਾਂ ਨੂੰ ਕੋਈ ਨਾਂ ਸਹਿਮਤੀ ਦਿੱਤੀ ਗਈ ਹੈ ਤੇ ਪੰਚਾਇਤ ਚ ਦਿੱਤੀ ਗਈ ਹੈ ਸਾਰਾ ਸਹਿਮਤੀ ਦੱਸੀ ਗਈ ਹੈ ਵੀ ਅਸੀਂ ਕੋਈ ਵੀ ਤਖਲੁਨ ਦਾਜੀ ਨਹੀਂ ਕਰਾਂਗੇ ਵੀ ਉਹ ਸਰਪੇਸ਼ ਬੇਨਤੀ ਇਹੀ ਹੈ ਵੀ ਉਹ ਸਾਨੂੰ ਰੋਜ਼ ਪਰੇਸ਼ਾਨ ਕਰਦੇ ਨੇ ਰੋਜ਼ ਤੰਗ ਕਰਦੇ ਨੇ ਕੱਲ ਨੂੰ ਕੋਈ ਨਾ ਖੁਦ ਨਾਲ ਖਾਸ ਤਾਂ ਕੋਈ ਗੱਲਬਾਤ ਹੋ ਜਾਂਦੀ ਹੈ ਇਹਦੇ ਲੜਾਈ ਝਗੜਾਈ ਵਗੈਰਾ ਹੀ ਹੋ ਜਾਂਦਾ ਉਹਦਾ ਕੌਣ ਜ਼ਿੰਮੇਵਾਰ ਹੋਊਗਾ ਸੁਖਜੀਤ ਸਿੰਘ ਜੀ ਵੀ ਧਿਆਨ ਦਸਨੀ ਕਮੈਂ ਉਸ ਨਗਰ ਦਾ ਸਰ ਜਿਹੜੀਆਂ ਇਹ ਕੋਈਟੀਆਂ ਚੱਲ ਰਹੀਆਂ ਨੇ ਜਾਂ ਜਿਹੜੇ ਪੇਰੈਂਟਸ ਨੇ ਇਹ ਉਹ ਇਹਨਾਂ ਨੂੰ ਐਪਰੀਸ਼ੀਏਟ ਕਰਦੇ ਨੇ ਜਿਹੜੇ ਬੱਚਿਆਂ ਨੂੰ ਪਹਿਲੇ ਨੰਬਰ ਦੇ ਤਾਂ ਉਹਨਾਂ ਨੂੰ ਪ੍ਰੇਸ਼ਮਣ ਤੋਂ ਹੋਣੀ ਚਾਹੀਦੀ ਆ ਜਦੋਂ ਇਹਨਾਂ ਦਾ ਫੈਸਲਾ ਹੋਇਆ ਜੀ ਕਲਵਿੰਦਰ ਸਿੰਘ ਨੇ ਬਿਆਨ ਦਿੱਤਾ ਵੀ ਮੈਂ ਆਪਣੇ ਬੱਚੇ ਨੂੰ ਬੇਦਖਲ ਕਰਤਾ ਪਰ ਜਦੋਂ ਚੌਕੀ ਦੇ ਵਿੱਚ ਲੈ ਕੇ ਗਏ ਉਹ ਝੂਠ ਬੋਲ ਕੇ ਇਹਨਾਂ ਨੇ ਝੂਰੀ ਤੇ ਕਰਮਜੀਤ ਨਾਲ ਸਮਝੌਤਾ ਕਰ ਲਿਆ ਪਰ ਜਦੋਂ ਚੌਕੀ ਦੇ ਵਿੱਚ ਉਹਨੂੰ ਕਾਗਜ਼ ਮੰਗੇ ਗਏ ਵੀ ਬੇਦਖਲੀ ਦਾ ਕਾਗਜ਼ ਦੇ ਤੂੰ ਕਹਿ ਰਿਹਾ ਸੀ ਵੀ ਮੈਂ ਬੇਦਖਲ ਕੀਤਾ ਹੋਇਆ ਪਰ ਅੱਜੋ ਉਹਤੇ ਚੌਂਕੀ ਦੇ ਵਿੱਚ ਮੁਕਰ ਗਿਆ ਵੀ ਮੈਂ ਤਾਂ ਆਪਣਾ ਬੱਚਾ ਦੇ ਰਖ ਲਈ ਕੀਤਾ ਆ ਇੱਕ ਪਾਸੇ ਤਾਂ ਉਹ ਕਾਨੂੰਨ ਦਾ ਸਹਾਰਾ ਲੈ ਕੇ ਇਹਨਾਂ ਨੂੰ ਡਿਸਟਰਬ ਕਰ ਰਹੇ ਨੇ ਔਰ ਦੂਸਰੇ ਪਾਸੇ ਉਹ ਹੀ ਕਾਨੂੰਨ ਨੂੰ ਤੋੜ ਰਹੇ ਨੇ ਪਟੀਸ਼ਨ ਪਾਈ ਆ ਜਿਹਨਾਂ ਦੇ ਗ੍ਰੇਸਟ ਅਸੀਂ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਕਰਾਂਗੇ ਵੀ ਜਿਹੜੀ ਉਹ ਪਟੀਸ਼ਨ ਆ ਉਹ ਰੱਦ ਕੀਤੀ ਜਾਵੇ ਉਹਨੂੰ ਡਿਸਪੋਜ਼ ਆਫ ਕੀਤਾ ਜਾਵੇ ਤਾਂ ਜੋ ਇਹਨਾਂ ਨੂੰ ਇਨਸਾਫ ਮਿਲ ਸਕੇ ਮੈਂ ਹੈਰਾਨ ਹੋ ਗਿਆ ਮੈਂ ਕਿੱਦੇ ਅਪਕਾ ਮੈਂ ਹੈਰਾਨ ਹੋ ਗਿਆ ਵੀ ਅੱਜ ਇੱਕ ਪੇਰੈਂਟਸ ਨੂੰ ਸਾਰੇ ਪਿੰਡ ਦੇ ਸਾਹਮਣੇ ਹੱਥ ਮੰਨਣੇ ਪੈ ਗਏ ਜਿਹੜੇ ਬੱਚੇ ਉਹਨਾਂ ਦੇ ਮਿਆ ਪਾਲਿਆ ਅਜੁੱਤੇ ਤਾਂ ਇੰਨਾ ਕੁ ਵੀ ਨਹੀਂ ਹੱਕ ਰਿਹਾ ਵੀ ਉਹਨੂੰ ਘੂਰ ਕੇ ਇਹ ਗੱਲ ਕਹਿ ਸਕੇ ਕਿ ਤੂੰ ਆ ਕੀ ਕੀਤਾ ਇਹ ਕਾਨੂੰਨ ਵੀ ਬਹੁਤ ਗਲਤ ਨੇ ਜੇ ਇਹਦੇ ਕਾਨੂੰਨਾਂ ਨੂੰ ਰੱਦ ਕਰਨਾ ਚਾਹੀਦਾ ਇਹ ਜਿਹੜਾ ਕਾਨੂੰਨ ਆ ਜੀ ਇਹ ਭਾਈਚਾਰਕ ਸਾਂਝ ਤੋੜ ਰਿਹਾਗਾ ਇਹ ਜਿਹੜੇ ਕਾਨੂੰਨ ਇਹੋ ਜੇ ਬਣਾਏ ਜਾ ਰਹੇ ਨੇ ਨਾ ਇਹ ਭਾਈਚਾਰਕ ਜਿਹਦੀ ਸਾਂਝ ਹੈ ਉਹਨੂੰ ਤੋੜਨ ਲਈ ਬਣਾਏ ਜਾ ਰਹੇ ਨੇ ਨਾ ਕਿ ਜੋੜਨ ਲਈ ਜੇ ਜੋੜਨ ਲਈ ਆ ਤਾਂ ਐਗਜ਼ਾਮਪਲ ਤੁਹਾਡੇ ਸਾਹਮਣੇ ਆ ਕਿ ਤੁਸੀਂ ਦੇਖ ਸਕਦੇ ਹੋ ਕਿਹ ਚੀਜ਼ ਜੋੜ ਰਹੀ ਆ ਔਰ ਕਿਹ ਚੀਜ਼ ਤੋੜ ਰਹੀ ਆ ਪਿੰਡ ਵੱਲੋਂ ਫੈਸਲਾ ਹੋਇਆ ਵੀ ਇਹਨਾਂ ਦੇ ਮਾਪਪਦ ਦਾ ਔਰ ਉਹਨਾਂ ਦਾ ਸਮਾਜਿਕ ਤੌਰ ਤੇ ਅਸੀਂ ਬਾਈਕਾਟ ਕਰਾਂਗੇ ਤਾਂ ਜੋ ਅਗਲੇ ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਸਪੋਰਟ ਕਰਦੇ ਨੇ ਉਹ ਜੇ ਕੰਮ 'ਚ ਉਹਨਾਂ ਨੂੰ ਵੀ ਇੱਕ ਸੇਧ ਮਿਲ ਸਕੇ ਸਰਕਾਰ ਪ੍ਰਸ਼ਾਸਨ ਤੋਂ ਸਮਾਜ ਨੂੰ ਇਹ ਅਪੀਲ ਆ ਜੀ ਸਰਕਾਰ ਨੂੰ ਤੇ ਸਪੈਸ਼ਲੀ ਇਹ ਮੰਗ ਲਾਜੀ ਵੀ ਜਿਹੜੇ ਇਹ ਜੇ ਕਾਰਜਾਂ ਲਈ ਐਪਰੀਸ਼ੀਏਟ ਕਰਦੇ ਨੇ ਬੱਚਿਆਂ ਨੂੰ ਜਾਂ ਜਿਹੜੇ ਜਿਹ ਕਾਨੂੰਨ ਬਣਾਉਂਦੇ ਨੇ ਇਹ ਜੇ ਕਾਨੂੰਨਾਂ ਨੂੰ ਰੱਦ ਕਰਨਾ ਚਾਹੀਦਾ ਪ੍ਰਸ਼ਾਸਨ ਲਈ ਇਹ ਅਪੀਲ ਆ ਵੀ ਜਦੋਂ ਇਹ ਜੇ ਬੱਚੇ ਵਾਪਸ ਘਰਾਂ ਚ ਆ ਕੇ ਬਸਣ ਲੱਗਦੇ ਨੇ ਉਹਨਾਂ ਤੇ ਸਖਤਾਈ ਨਾਲ ਕੋਈ ਫੈਸਲਾ ਲੈਣਾ ਚਾਹੀਦਾ ਔਰ ਸਮਾਜ ਜਦੋਂ ਹੋਏ ਅਪੀਲ ਵੀ ਰਲ ਮਿਲ ਕੇ ਇਹ ਜੇ ਮਸਲਿਆਂ ਦਾ ਹੱਲ ਕਰਨਾ ਚਾਹੀਦਾ ਚਰਨਜੀਤ ਸਿੰਘ ਨਾਮ ਹੈ ਪਿੰਡ ਗਲਵੱਟੀ ਹੈ ਮੇਰਾ 2016 ਦੇ ਵਿੱਚ ਲਵ ਮੈਰਿਜ ਹੋਈ ਸੀ ਦਿਲਪ੍ਰੀਤ ਕੌਰ ਨਾਲ ਦੋ ਬੱਚੇ ਨੇ ਜੀ ਮੇਰੇ ਮਾਮਲਾ ਹੈ ਜੀ ਵੀ ਦੋ ਸਾਲ ਪਹਿਲਾਂ ਮੈਂ ਕਿਰਾਏ ਤੇ ਰਹਿੰਦਾ ਰਿਹਾ ਜੀ 9 ਸਾਲਾਂ ਤੋਂ ਬਾਅਦ ਹੁਣ ਪਿੰਡ ਰਹਿ ਰਹੇ ਹਾਂ ਜੀ ਤੇ ਇਹ ਪਿੰਡ ਵਾਲਿਆਂ ਨੇ ਵੀ ਪਿੰਡ 'ਚ ਰਹਿਣਾ ਨਹੀਂ ਹੈਗਾ ਸੋਣੇ ਵੀ ਬਾਹਰ ਜਾ ਕੇ ਰਹੋ ਕੇਸ ਸੀ ਨੱਬਾ ਕੋਰ ਦੇ ਵਿੱਚ ਕੇਸ ਪਾਇਆ ਜੀ ਕੀ ਮੰਗਤਾ ਹੀ ਅਸੀਂ ਇਨਸਾਫ ਇਹ ਮੰਗਦੇ ਆਂ ਵੀ ਸਾਡੀ ਸੁਣਵਾਈ ਹੋਵੇ ਵੀ ਪਿੰਡ ਤੋਂ ਨਾ ਕੱਢਣਾ ਸਾਨੂੰ ਬਾਹਰ ਅੱਜ ਇਹਨਾਂ ਨੇ ਅੱਜ ਇਹਨਾਂ ਨੇ ਹੀ ਗੈਰਕਾਨੂੰਨੀ ਮਤਾ ਪਾਇਆਈ ਸਾਨੂੰ ਪਿੰਡੋਂ ਕੱਢਣ ਲਈ ਜੀ ਤੇ ਸਾਡੀ ਸੁਣਵਾਈ ਹੋਈ ਜਾਵੇ ਤੇ ਨਾ ਇਨਸਾਫ ਮਿਲੇ ਜੀ ਫਿਰ ਅਸੀਂ ਉੱਪਰ ਹਾਈ ਕੋਰਟ 'ਚ ਜਾਵਾਂਗੇ ਜਿਹੜਾ ਫਰਮਾਨ ਹੈ ਇਹ ਕੋਈ ਫਰਮਾਨ ਨਹੀਂ ਜੀ ਤੁਗਲਕੀ ਫਰਮਾਨ ਹੈ ਇਹ ਇਹ ਜਿਹੜਾ ਇਹਨਾਂ ਨੇ ਮਤਲਬ ਇਹ ਇਲੀਗਲ ਮਤਾ ਅੱਜ ਪਾਸ ਕੀਤਾ ਹੈ ਦਿਲਪ੍ਰੀਤ ਤਰਨਜੀਤ ਸਿੰਘ ਦੇ ਉਹਦੇ ਪਰਿਵਾਰ ਦੇ ਖਿਲਾਫ ਇਹ ਬਿਲਕੁਲ ਇਲੀਗਲ ਹੈ ਜੀ ਕਿਉਂਕਿ ਜੋ ਇਹਨਾਂ ਨੇ ਪੰਜ-ਛੇ ਦਿਨ ਪਹਿਲਾਂ ਮੈਨੂੰ ਅਪਰੋਚ ਕੀਤੀ ਸੀ ਜੀ ਦਿਲਪ੍ਰੀਤ ਤੇ ਤਰਨਜੀਤ ਨੇ ਤੇ ਉਹਨਾਂ ਦੇ ਕਹਿਣ ਮੁਤਾਬਕ 2016 ਦੇ ਵਿੱਚ ਇਹਨਾਂ ਦੀ ਮੈਰਿਜ ਹੋਈ ਸੀ ਮੈਰਿਜ ਤੋਂ ਬਾਅਦ ਇਹ ਦੋ-ਤਿੰਨ ਸਾਲ ਤਾਂ ਆਪਣੇ ਘਰ ਤੋਂ ਬਾਹਰ ਰਹੇ ਨੇ ਰੈਂਟ ਤੇ ਰਹੇ ਨੇ ਜੀ ਬਟ ਹੁਣ ਜਦੋਂ ਆਪਣੇ ਘਰ ਵਾਪਸ ਆਏ ਨੇ ਪਿਛਲੇ 3-4 ਸਾਲ ਤੋਂ ਤੇ ਹੁਣ ਇਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਪਿੰਡ ਦੀ ਪੰਚਾਇਤ ਵੱਲੋਂ ਪਿੰਡ ਦੇ ਹੋਰ ਗੈਰ ਸਮਾਜ ਅੰਸਰਾਂ ਵੱਲੋਂ ਲੜਕੀ ਦੇ 브ਦਰਸ ਵੱਲੋਂ ਉਹਦੇ ਫਾਦਰ ਵੱਲੋਂ ਤੇ ਇਸ ਕਰਕੇ ਅਸੀਂ ਮਾਨਯੋਗ ਨਾਪਾ ਦੇ ਵਿੱਚ ਕੇਸ ਵੀ ਦਾਇਰ ਕੀਤਾ ਸੀ ਉਹਦੇ ਵਿਚਾਰੇ ਮਤਾ ਪਾਸ ਕੀਤਾ ਕਿਉਂਕਿ ਲੜਕੀ ਵੀ ਪਿੰਡ ਦੀ ਹੈ ਤੇ ਲੜਕਾ ਵੀ ਪਿੰਡ ਦਾ ਹੈ ਜੀ ਇਹਨਾਂ ਨੇ ਮੈਰਿਜ ਕਰਵਾਈ ਹੈ ਲੌਂਗ ਮੈਰਿਜ ਕਰਵਾਈ ਹੈ ਇਸ ਕਰਕੇ ਇਹਨਾਂ ਨੂੰ ਪਿੰਡ ਦੇ ਵਿੱਚ ਸਮਾਜਿਕ ਬਾਇਕਾਟ ਕੀਤਾ ਜਾਵੇ ਸੋਸ਼ੀਅਲੀ ਬਾਇਕਾਟ ਕਰਨਾ ਮਤਾ ਪਾਇਆ ਤੇ ਉਹ ਕਹਿ ਰਹੇ ਨੇ ਕਿ ਪਿੰਡ ਚ ਵੀ ਨਾ ਰਹਿਣ ਕਿਸ ਤਰ੍ਹਾਂ ਇਹ ਦੇਖਦੇ ਹੋ ਇਸ ਤਰ੍ਹਾਂ ਇਹ ਕਰ ਸਕਦੇ ਆ ਪਿੰਡ ਉਹ ਪੰਚਾਇਤ ਦਾ ਕੋਈ ਰਾਈਟ ਹੀ ਨਹੀਂ ਹੈ ਜੀ ਕਿਸੇ ਨੂੰ ਕੱਢ ਸਕਦੇ ਨੇ ਆਪਣੇ ਘਰ ਤੋਂ ਠੀਕ ਹੈ ਜੀ ਉਹ ਲੀਗਲੀ ਪਿੰਡ ਦੇ ਵਿੱਚ ਰਹਿ ਰਹੇ ਨੇ ਲੀਗਲ ਉਹਨਾਂ ਦੀ ਮੈਰਿਜ ਹੈ ਉਹਨਾਂ ਦੇ ਦੋ ਬੱਚੇ ਨੇ ਠੀਕ ਹੈ ਜੀ ਤੇ ਹੁਣ ਉਹਨਾਂ ਦਾ ਜਿਹੜਾ ਫਰਮਾਨ ਹੈ ਕਿ ਪਿੰਡ 'ਚ ਨਹੀਂ ਰਹਿਣਾ ਸੋਸ਼ਲ ਬਾਇਕਾਟ ਕਰਨਾ ਟੋਟਲੀ ਇਲੀਗਲ ਹੈ ਅੱਜ ਦੇ ਸਮਾਜ ਦੇ ਕਿੰਨੇ ਪਹਿਲਾਂ ਮੈਰਿਜ 2016 ਵਿੱਚ ਹੋਈ ਹੈ ਇਹ 2-3 ਸਾਲ ਬਾਹਰ ਵੀ ਰਹੇ ਨੇ ਤੇ ਹੁਣ ਆ ਕੇ ਰਹਿਣ ਲੱਗੇ ਨੇ ਪਿੰਡ ਵਿੱਚ ਇਹ ਪਿਛਲੇ 2-3 ਸਾਲ ਤੋਂ ਪਿੰਡ ਚ ਵਾਪਸ ਆਏ ਨੇ ਜੀ ਉੱਥੇ ਰਹਿ ਰਹੇ ਨੇ ਆਪਣੇ ਘਰ ਚ ਰਹਿ ਰਹੇ ਨੇ ਜੀ ਕੋਈ ਉੱਥੇ ਕੋਈ ਇਲੀਗਲ ਕਿਸੇ ਕਬਜ਼ਾ ਨਹੀਂ ਕੀਤਾ ਹੋਇਆ ਕੋਈ ਧੱਕੇ ਨਾਲ ਨਹੀਂ ਰਹਿ ਰਹੇ ਸਿਰ ਪ੍ਰੋਬਲਮ ਇਹ ਹੈ ਕਿ ਪਿੰਡ ਕੁੜੀ ਵੀ ਪਿੰਡ ਦੀ ਹੈ ਤੇ ਆਪਣਾ ਲੜਕਾ ਵੀ ਪਿੰਡ ਦਾ ਹੈ ਮੇਨ ਪ੍ਰੋਬਲਮ ਇਹਨਾਂ ਨੂੰ ਇਹ ਹੀ ਹੈ ਜੀ ਕਹਿੰਦੇ ਆਪਣੀ ਜਿਹੜੀ ਕੋਈ ਬੋਲ ਰਹੀ ਸੀ ਟੀਚਰ ਸੀਗੇ ਤੇ ਕਹਿੰਦੇ ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਆਨਰੇਬਲ ਹਾਈ ਕੋਰਟ ਤੋਂ ਸੁਪਰੀਮ ਕੋਰਟ ਜੀਆਂ ਐਮਪਲ ਆਫ ਅਥਾਰਟिटीज ਨੇ ਜਿੱਥੇ ਰਨਵੇ ਕਾਪਰਸ ਨੂੰ ਵੀ ਪ੍ਰੋਟੈਕਸ਼ਨ ਦਿੱਤੀ ਜਾਂਦੀ ਹੈ ਜੋ ਮੇਜਰ ਨੇ ਬਟ ਉਹ ਟੀਚਰ ਹੋ ਕੇ ਵੀ ਪੜ੍ਹੇ ਲਿਖੇ ਹੋਗੇ ਉਹ ਅਜਿਹੇ ਬਿਆਨ ਦੇ ਰਹੇ ਨੇ ਕਿ ਅਜਿਹੇ ਅੰਸਰ ਨੂੰ ਸਮਾਜ ਵਿੱਚ ਨਹੀਂ ਰੱਖਣਾ ਚਾਹੀਦਾ ਇਹ ਬੜਾ ਅਨਫੋਰਚੂਨੇਟ ਹੈ ਆਪਣੀ ਸੋਸਾਇਟੀ ਦੇ ਡੈਫੀਨਿਟਲੀ ਆਨਰੇਬਲ ਕੋਰਟ ਤੋਂ ਸਾਨੂੰ ਇਨਸਾਫ ਮਿਲੂਗਾ ਜੀ ਨਾਬੇ ਧਾਇਰ ਕੀਤਾ ਹੈ ਬਰ ਜੇ ਉਹਨਾਂ ਦੇ ਇਲੀਗਲ ਐਕਟੀਵਿਟੀਆਂ ਐਵੇਂ ਜਾਰੀ ਰਹੀਆਂ ਤਾਂ ਅਸੀਂ ਅਨਰੀਬਲ ਹਾਈ ਕੋਰਟ ਵੀ ਅਪਰੋਚ ਕਰਾਂਗੇ ਕਿੰਨੇ ਬੱਚੇ ਨੇ ਇਹਦੇ ਜਿਹੜੇ ਇਹਨਾਂ ਦੇ ਦੋ ਬੱਚੇ ਨੇ ਕਿ ਆਪ ਕੀ ਕੰਮ ਕਰਦਾ ਹੈ ਲੜਕੇ ਆਪ ਪ੍ਰਾਈਵੇਟ ਜੌਬ ਕਰਦਾ ਹੈ ਕੋਈ ਆਪਣਾ ਟਰਾਲੀ ਟਰੈਕਟਰ ਚਲਾਉਂਦਾ ਹੈ ਜੀ ਸਿਮੈਂਟਰਾਂ ਦੇ ਲੱਗਿਆ ਹੋਇਆ ਇਲੀਗਲੀ ਕਿਸੇ ਨੂੰ ਪਿੰਡ ਚੋਂ ਕੱਢਣਾ YouTube ਤੇ ਉਹਨਾਂ ਨੇ ਸਿਰਫ ਲਵ ਮੈਰਿਜ ਕਰਵਾਈ ਹੈ ਇਟ ਇਜ਼ ਵੈਰੀ ਅਨਫੋਰਚੂਨੇਟ ਤੇ ਅਫੋਰਡੇਬਿਲਟੀ ਦੀ ਆਪਾਂ ਗੱਲ ਹੀ ਨਹੀਂ ਕਰਨੀ ਉਹ ਕਰ ਸਕਦਾ ਹੈ ਜਾਂ ਨਹੀਂ ਕਰ ਸਕਦਾ ਹੈ ਤੁਸੀਂ ਹੁਣ ਕੀ ਮੰਗ ਕੀਤੀ ਆ ਜੋ ਕੋਰਟ ਦੇ ਜਿਹੜਾ ਹੈਗਾ ਕਿਸ ਤਰ੍ਹਾਂ ਕੀ ਹੋਣਾ ਹੈ ਕੋਨਸੋਨਬਲ ਕੋਰਟ ਨੂੰ ਇਹੀ ਕਹਿੰਦੇ ਕਿ ਇਹਨਾਂ ਨੂੰ ਇਨਸਾਫ ਦੇਵੋ ਜੀ ਕਿਉਂਕਿ ਇਲੀਗਲੀ ਰਹਿ ਰਹੇ ਨੇ ਲੀਗਲੀ ਮੈਰਿਡ ਨੇ ਬੱਚੇ ਹੋਈ ਹੋਏ ਨੇ ਤੇ ਪੰਚਾਇਤ ਕੋਲ ਜਾਂ ਪੰਚਾਇਤ ਦੇ ਜਾਂ ਪਿੰਡ ਦੇ ਕਿਸੇ ਵੀ ਮੈਂਬਰ ਕੋਲ ਕੋਈ ਰਾਈਟ ਨਹੀਂ ਹੈ ਕਿ ਇਹਨਾਂ ਨੂੰ ਇਲੀਗਲੀ ਤੁਸੀਂ ਪਿੰਡ ਚੋਂ ਘਟ ਸਕੋ। ਬਲਕ੍ਰਿਤ ਫਾਰਮਿਸਟ ਰਹਿੰਦੇ ਨੇ। ਇਹ ਗਲਗਤੀ ਪਿੰਡ ਦੇ ਰਹਿਣ ਵਾਲੇ ਆ। ਉਹ ਗਲਗਤੀ ਚੌਕੀ ਦੇ ਵਿਚੰਦਾ ਇਹ ਪਿੰਡ। ਇਹ ਬੱਚਿਆਂ ਨੇ ਇੱਕੋ ਪਿੰਡ ਦੇ ਦੋਨੇ ਬੱਚਿਆਂ ਨੇ ਵਿਆਹ ਕਰਾਇਆ। ਤੋਂ ਇਹਦੇ ਵਿੱਚ ਪੁਲਿਸ ਨੇ ਸਰਪੁਜਾਰੀ ਦੇ ਵਿੱਚ ਕਰਨ ਵਾਲਾ ਕੋਈ ਵੀ ਕਰ ਰਹੀ ਨਹੀਂ ਆ। ਇਹ ਫੋਰਸ ਦਾ ਮੈਟਰ ਆ। ਇਹਦੇ ਵਿੱਚ ਫੋਰਸ ਦੀ ਕੁਝ ਰਿਕਵਰੀ ਚੱਲ ਰਹੀ। ਇਹ ਵੀ ਬੜੇ ਹੁਮੇ ਸਮਝ ਨਹੀਂ ਪਤਾ। ਹਮਤਪੁਰ ਦੇ ਵਿੱਚ ਦੇਖੇ। ਹਾਂਜੀ। ਪਾਲੀ ਘਰੀ ਤਾਂ ਕੋਈ ਕੰਮ ਚੜਤੋ ਕੋਈ ਵੀ ਇੱਦਾਂ ਦੇ ਸ਼ਿਕਾਇਤ ਕਮੇਟੀ ਪਿੰਡੀ ਪੰਚਾਇਤ ਤੋਂ ਵੀ ਆਪਣੇ ਪਿੰਡ ਦੇ ਸਰਪੰਚ ਨੂੰ ਕਿਸੇ ਵੀ ਤਰ੍ਹਾਂ ਦੀ ਕੋਸ਼ਿਸ਼ ਕਰਦੀ